ਇੱਕ ਸਮੇਂ ਦੀ ਗੱਲ ਹੈ, ਇੱਕ ਚੀਨ ਦੇ ਗੁਰੂ ਸਨ ਅਤੇ ਉਹਨਾਂ ਦੇ ਕੋਲ ਕਾਫੀ ਸ਼ਿਸ਼ਯ ਸਨ ਅਤੇ ਉਹਨਾਂ ਦੇ ਵਿੱਚੋਂ ਕਾਫੀ ਸ਼ਿਸ਼ਯ ਬਹੁਤ ਵਧੀਆ ਉਹਨਾਂ ਦੇ ਕੋਲ ਪੜ੍ਹਦੇ ਸੀ ਅਤੇ ਉਹਨਾਂ ਦੇ ਗੁਰੂ ਕੋਲ ਆਉਂਦੇ ਸੀ, ਰੋਜ਼ ਉਹਨਾਂ ਦੀ ਸੇਵਾ ਕਰਦੇ ਸੀ ਅਤੇ ਉਹ ਜੋ ਪੜ੍ਹਨ ਵਾਸਤੇ ਜਾਂ ਕੰਮ ਕਰਨ ਵਾਸਤੇ ਕਹਿੰਦੇ ਸੀ, ਉਹ ਸਾਰੇ ਕੰਮ ਕਰਦੇ ਸੀ। ਅਤੇ ਉਹਨਾਂ ਦੇ ਵਿੱਚੋਂ ਇੱਕ ਸ਼ਿਸ਼ਯ ਸ਼ਰਾਬੀ ਸੀ ਅਤੇ ਉਹ ਉਹਨਾਂ ਦੀ ਕੋਈ ਗੱਲ ਨਹੀਂ ਸੀ ਮੰਨਦਾ ਅਤੇ ਉਹਨਾਂ ਦੇ ਸਾਹਮਣੇ ਹੀ ਪੀਂਦਾ ਖਾਂਦਾ ਸੀ, ਜੋ ਵੀ ਪੁੱਠੇ ਸਿੱਧੇ ਕੰਮ ਕਰਦਾ ਸੀ। ਅਤੇ ਉਹਨਾਂ ਦੇ ਵਿੱਚੋਂ ਕਾਫੀ ਸ਼ਿਸ਼ਯ ਜਿਹੜੇ ਵਧੀਆ ਕੰਮ ਕਰਦੇ ਸੀ ਅਤੇ ਉਹਨਾਂ ਦੇ ਵਿੱਚੋਂ ਕੋਈ 5-7 ਖਾਸ ਸ਼ਿਸ਼ਯ ਸੀ ਜਿਹੜੇ ਉਹਨਾਂ ਦੇ ਬਹੁਤ ਕਰੀਬੀ ਸੀ ਅਤੇ ਹਰ ਇੱਕ ਗੱਲ ਹੀ ਮੰਨਦੇ ਸੀ। ਅਤੇ ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਗੁਰੂ ਜੀ ਦਾ ਵੀ ਸਮਾਂ ਪੂਰਾ ਹੋ ਰਿਹਾ ਸੀ ਅਤੇ ਉਹਨਾਂ ਨੇ ਵੀ ਅੱਗੇ ਇੱਕ ਨਵਾਂ ਗੁਰੂ ਬਣਾਉਣਾ ਸੀ। ਅਤੇ ਸਾਰੇ ਸ਼ਿਸ਼ਯ ਇਕੱਠੇ ਹੋ ਕੇ ਸੋਚਣ ਲੱਗੇ ਕਿ ਹੁਣ ਜਿਹੜੇ 5-7 ਸ਼ਿਸ਼ਯ ਗੁਰੂ ਜੀ ਦੇ ਬਹੁਤ ਕਰੀਬੀ ਨੇ, ਗੁਰੂ ਜੀ ਉਹਨਾਂ ਦੇ ਵਿੱਚੋਂ ਹੀ ਕੋਈ ਸ਼ਿਸ਼ਯ ਨੂੰ ਗੁਰੂ ਬਣਾਉਣਗੇ। ਅਤੇ ਹੋਇਆ ਇਸ ਦੇ ਉਲਟ, ਜੋ ਸ਼ਰਾਬੀ ਸ਼ਿਸ਼ਯ ਸੀ, ਗੁਰੂ ਜੀ ਨੇ ਉਸ ਨੂੰ ਅਗਲਾ ਗੁਰੂ ਘੋਸ਼ਿਤ ਕਰ ਦਿੱਤਾ ਅਤੇ ਆਪਣਾ ਜੋ ਵੀ ਸਾਰਾ ਕੁਛ ਹੈ ਉਹਨੂੰ ਸਮਝਾ ਦਿੱਤਾ ਕਿ ਕਿਸ ਤਰ੍ਹਾਂ ਅੱਗੇ ਬੱਚਿਆਂ ਨੂੰ ਸਮਝਾਉਣਾ ਹੈ। ਅਤੇ ਉਹਨਾਂ ਸੱਤਾਂ ਸ਼ਿਸ਼ਿਆਂ ਦੇ ਵਿੱਚੋਂ ਇੱਕ ਸ਼ਿਸ਼ਯ ਬੋਲਿਆ ਕਿ ਗੁਰੂ, ਅਸੀਂ ਤਾਂ ਇੱਕ ਗਲਤ ਗੁਰੂ ਚੁਣ ਲਿਆ ਹੈ, ਕਿਉਂਕਿ ਇਹ ਉਸਨੇ ਸ਼ਰਾਬੀ ਸ਼ਿਸ਼ਯ ਨੂੰ ਗੁਰੂ ਬਣਾ ਦਿੱਤਾ। ਅਤੇ ਗੁਰੂ ਜੀ ਅੱਗੋਂ ਬੋਲੇ ਕਿ ਦੇਖੋ, ਮੈਂ ਬਿਲਕੁਲ ਸਹੀ ਕੀਤਾ ਹੈ ਕਿ ਤੁਸੀਂ ਸਿਰਫ ਮੈਨੂੰ ਆਪਣੀ ਅੱਛਾਈ ਦਿਖਾਈ ਹੈ, ਆਪਣੀ ਬੁਰਾਈ ਨਹੀਂ ਦਿਖਾਈ।